ਬੋਲੋ ਜਸ ਜਿਹਬਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ। ਸਤਿਗੁਰਾਂ ਦੇ ਪਾਵਨ ਬਚਨ ਹਨ, ਬੋਲੋ ਜਸ ਜਿਹਬਾ ਦਿਨ ਰਾਤ। ਕਹਿਣ ਲੱਗੇ ਦਿਨ ਰਾਤ ਆਪਣੀ ਜੀਭ ਦੇ ਨਾਲ ਪ੍ਰਭੂ ਦੇ ਜਸ, ਪ੍ਰਭੂ ਦੇ ਗੁਣ ਗਾਉਣੇ ਚਾਹੀਦੇ ਨੇ। ਜਿਵੇਂ ਆਪਾਂ ਕੱਲ੍ਹ ਵੀ ਪੰਕਤੀ ਪੜ੍ਹੀ ਸੀ, ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤੀ ਮਨ ਤਨ ਤਰਪੀਐ। ਸਤਿਗੁਰਾਂ ਨੇ ਅੱਜ ਉਸੇ ਹੀ ਗੱਲ ਨੂੰ ਅੱਗੇ ਤੋਰਦੇ ਫਰਮਾਨ ਕੀਤਾ ਕਿ ਬੋਲੋ ਜਸ ਜੀਭਾ ਦਿਨ ਰਾਤ, ਆਪਣੀ ਜੀਭਾ ਦੇ ਨਾਲ ਪ੍ਰਭੂ ਦੇ ਪਰਮਾਤਮਾ ਦੇ ਜਸ ਗਾਉਣੇ ਚਾਹੀਦੇ ਨੇ। ਏ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਆਪਾਂ ਆਨੰਦ ਸਾਹਿਬ ਵਿੱਚ ਰੋਜ਼ਾਨਾ ਪੜ੍ਹਦੇ ਹਾਂ। ਅਸਲ ਦੇ ਵਿੱਚ ਰਸਨਾ ਦੀ ਜਿਹੜੀ ਪਿਆਸ ਹੈ ਨਾ, ਬੜੇ ਕਰਮ ਐਸੇ ਨੇ, ਜਾਂ ਇਉਂ ਕਹਿ ਲਈਏ ਮਨੁੱਖ ਦੇ ਬੜੇ ਜੀਵਨ ਦੇ ਝਮੇਲੇ ਐਸੇ ਨੇ ਜਿਹੜੇ ਜੀਵਾ ਤੋਂ ਸ਼ੁਰੂ ਹੁੰਦੇ ਨੇ। ਦੋ ਚੀਜ਼ਾਂ ਤੇ ਮਨੁੱਖ ਕੰਟਰੋਲ ਕਰ ਲਵੇ, ਦੋ ਚੀਜ਼ਾਂ ਤੇ ਆਪਣਾ ਕਾਬੂ ਪਾ ਲਵੇ ਤੇ ਮਨੁੱਖ ਦੇ ਝਮੇਲੇ ਕਾਫੀ ਹੱਦ ਤੱਕ ਖਤਮ ਹੋ ਜਾਣਗੇ। ਇੱਕ ਤਾਂ ਜੀਵਾ ਦੇ ਨਾਲ ਕੁਝ ਵੀ ਬੋਲਣ ਤੋਂ ਪਹਿਲਾਂ ਸੋਚੇ, ਤੇ ਇੱਕ ਇਸ ਜੀਵਾ ਦੇ ਸਵਾਦ ਪਿੱਛੇ, ਚਸਕੇ ਪਿੱਛੇ ਕੋਈ ਵੀ ਐਸਾ ਮਨੁੱਖ ਪਦਾਰਥ ਨਾ ਗ੍ਰਹਿਣ ਕਰੇ, ਨਾ ਖਾਵੇ ਜਿਸ ਦੇ ਨਾਲ ਉਸ ਦਾ ਸਰੀਰ ਜਾਂ ਉਸ ਦਾ ਮਨ ਖਰਾਬ ਹੋਵੇ। ਇੱਕ ਖਾਣ ਤੇ ਤੇ ਇੱਕ ਬੋਲਣ ਤੇ, ਇਹ ਦੋ ਚੀਜ਼ਾਂ ਤੇ ਮਨੁੱਖ ਦਾ ਕੰਟਰੋਲ ਹੋ ਜਾਵੇ, ਮਨੁੱਖ ਦੇ ਜੀਵਨ ਦੇ ਝਮੇਲੇ ਅੱਧਿਓਂ ਜ਼ਿਆਦੇ ਖਤਮ ਹੋ ਜਾਣਗੇ। ਬੋਲੋ ਜਸ ਜੀਵਾ ਦਿਨ ਰਾਤ। ਕਹਿਣ ਲੱਗੇ ਇਸ ਜੀਵਾ ਦੇ ਨਾਲ ਉਸ ਪਰਮਾਤਮਾ ਦੇ ਨਾਮ ਰਸ ਨੂੰ ਗ੍ਰਹਿਣ ਕਰ। ਪ੍ਰਭ ਆਪਣੇ ਜਨ ਕੀਨੀ ਦਾਤ, ਸਿਫਤ ਸਲਾਹ ਦੀ ਇਹ ਬਖਸ਼ਿਸ਼ ਪ੍ਰਭੂ ਨੇ ਆਪਣੇ ਸੇਵਕਾਂ ਨੂੰ ਦਿੱਤੀ ਹੈ। ਇਹ ਦਾਤ ਬਖਸ਼ੀ ਹੈ। ਇਹ ਅਸਲ ਦੇ ਵਿੱਚ ਨਾਮ ਵੀ ਇੱਕ ਦਾਤ ਹੈ। ਇਹ ਵੀ ਪ੍ਰਭੂ ਪਾਸੋਂ, ਜਿਵੇਂ ਆਪਾਂ ਬਾਕੀ ਸੰਸਾਰ ਦੀਆਂ ਚੀਜ਼ਾਂ ਮੰਗਦੇ ਹਾਂ ਨਾ, ਇਸ ਤਰ੍ਹਾਂ ਅਰਦਾਸ ਕਰਕੇ ਪੱਲਾ ਅੱਡ ਕੇ ਫੇਰ ਮੰਗਣੀ ਪੈਂਦੀ ਹੈ। ਦਾਤ ਝੋਲੀ ਵਿੱਚ ਪੈ ਜਾਵੇ ਤੇ ਫੇਰ ਫਰਮਾਨ ਕਰਦੇ ਨੇ, ਕਿਨਕਾ ਏਕ ਜਿਸ ਜੀ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਕਹਿਣ ਲੱਗੇ ਇੱਕ ਕਿਣਕਾ ਹੀ ਜਿਹਦੇ ਅੰਦਰ ਨਾਮ ਦਾ ਵਸ ਗਿਆ, ਉਸ ਮਨੁੱਖ ਦੀ ਮਹਿਮਾ ਫਿਰ ਬਿਆਨ ਨਹੀਂ ਕੀਤੀ ਜਾ ਸਕਦੀ। ਇੰਨੀ ਮਹਿਮਾ ਦਾ ਮਾਲਕ, ਵਡਿਆਈ ਦਾ ਮਾਲਕ ਬਣ ਜਾਂਦਾ ਹੈ। ਪ੍ਰਭ ਆਪਣੇ ਜਨ ਕੀਨੀ ਦਾਤ, ਪ੍ਰਭੂ ਨੇ ਆਪਣੇ ਸੇਵਕਾਂ ਨੂੰ ਇਹ ਦਾਤ ਬਖਸ਼ ਕੇ ਨਿਹਾਲ ਕੀਤੇ। ਤੇ ਅਗਲਾ ਬਚਨ ਕਹਿਣ ਲੱਗੇ, ਕਰੈ ਭਗਤ ਆਤਮ ਕੈ ਚਾਏ, ਪ੍ਰਭ ਆਪਣੇ ਸਿਉ ਰਹੈ ਸਮਾਏ। ਕਹਿਣ ਲੱਗੇ ਸੇਵਕ ਅੰਦਰਲੇ ਉਤਸ਼ਾਹ ਨਾਲ ਭਗਤੀ ਕਰਦੇ ਨੇ, ਅਸਲ ਦੇ ਵਿੱਚ ਕੋਈ ਬਾਹਰੋਂ ਦਿਖਾਵੇ ਵਾਸਤੇ ਨਹੀਂ, ਕਿਸੇ ਦੇ ਦਬਾਅ ਦੇ ਵਿੱਚ ਨਹੀਂ, ਕਿਸੇ ਤਰ੍ਹਾਂ ਦੀ ਗਰਜ ਜਾਂ ਇਉਂ ਕਹਿ ਲਈਏ ਵੀ ਕਿਸੇ ਤਰ੍ਹਾਂ ਦਾ ਮਤਲਬ ਰੱਖ ਕੇ। ਕਈ ਵਾਰੀ ਨਾ ਕੋਈ ਸਾਨੂੰ ਗਰਜ ਹੋਵੇ, ਕੁਛ ਸਾਨੂੰ ਜ਼ਰੂਰਤ ਹੋਵੇ ਤੇ ਅਸੀਂ ਫਿਰ ਥੋੜ੍ਹਾ ਜਿਹਾ ਜ਼ਿਆਦਾ ਮੱਥੇ ਟੇਕਣੇ ਸ਼ੁਰੂ ਕਰ ਦਿੰਦੇ ਹਾਂ, ਤੇ ਜਦੋਂ ਲੋੜ ਪੂਰੀ ਹੋ ਗਈ ਤੇ ਫਿਰ ਫਿਰ ਅਸੀਂ ਰੱਬ ਦਾ ਨਾਂ ਲੈਣਾ ਵੀ ਮੁਨਾਸਬ ਨਹੀਂ ਸਮਝਦੇ। ਕਹਿਣ ਲੱਗੇ ਕਰੈ ਭਗਤ ਆਤਮ ਕੇ ਚਾਏ। ਅਸਲ ਦੇ ਵਿੱਚ ਆਤਮ ਕੇ ਚਾਏ ਦਾ ਮਤਲਬ ਹੈ ਅੰਦਰੋਂ ਚਾਅ ਨਾਲ, ਅੰਦਰੋਂ ਉਤਸ਼ਾਹ ਨਾਲ। ਜੇਕਰ ਭਜਨ ਬੰਦਗੀ ਕਰਨੀ ਹੈ ਤੇ ਅੰਦਰੋਂ ਸਾਡਾ ਹਿਰਦਾ ਉਸ ਚੀਜ਼ ਨੂੰ ਕਬੂਲੇ। ਪ੍ਰਭ ਆਪਣੇ ਸਿਉ ਰਹੈ ਸਮਾਏ। ਕਹਿਣ ਲੱਗੇ ਆਪਣੇ ਪ੍ਰਭੂ ਦੇ ਨਾਲ ਉਹ ਸੇਵਕ ਹਮੇਸ਼ਾ ਜੁੜੇ ਰਹਿੰਦੇ ਨੇ, ਜਿਹੜੇ ਅੰਦਰੋਂ ਜੁੜ ਕੇ ਪ੍ਰਮਾਤਮਾ ਨਾਲ ਭਜਨ ਬੰਦਗੀ ਵਿੱਚ ਜੀਵਨ ਬਤੀਤ ਕਰਦੇ ਨੇ, ਆਪਣੇ ਸਮੇਂ ਨੂੰ ਬਤੀਤ ਕਰਦੇ ਨੇ। ਅਗਲਾ ਬਚਨ ਕਹਿਣ ਲੱਗੇ ਜੋ ਹੋਵਾ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਜੋ ਸੇਵਕ ਹੈ ਉਸ ਦੀ ਇੱਕ ਹੋਰ ਕੁਆਲਿਟੀ, ਇੱਕ ਹੋਰ ਨਿਸ਼ਾਨੀ ਹੈ ਕਿ ਜੋ ਹੋਵਾ ਹੋਵਤ ਸੋ ਜਾਣੈ। ਸੇਵਕ ਆਪਣੇ ਪ੍ਰਭੂ ਦਾ ਹੁਕਮ ਪਛਾਣ ਲੈਂਦਾ, ਜੋ ਕੁਝ ਹੋ ਰਿਹਾ ਉਹ ਮਾਲਕ ਦੀ ਰਜ਼ਾ ਵਿੱਚ ਹੋ ਰਿਹਾ, ਇਸ ਗੱਲ ਨੂੰ ਸਮਝ ਲੈਂਦਾ। ਜੋ ਹੋਵਾ ਹੋਵਤ ਸੋ ਜਾਣੈ, ਜੋ ਕੁਝ ਵੀ ਹੋ ਰਿਹਾ ਉਹ ਪਰਮਾਤਮਾ ਪ੍ਰਭੂ ਦੇ ਭਾਣੇ ਵਿੱਚ ਹੋ ਰਿਹਾ, ਹੁਕਮ ਵਿੱਚ ਹੋ ਰਿਹਾ। ਤੇ ਪ੍ਰਭ ਆਪਣੇ ਕਾ ਹੁਕਮ ਪਛਾਨੈ, ਆਪਣੇ ਪ੍ਰਭੂ ਦਾ ਮਾਲਕ ਦਾ ਹੁਕਮ ਪਛਾਣਨ ਲੱਗ ਜਾਂਦਾ, ਸਮਝਣ ਲੱਗ ਜਾਂਦਾ, ਉਸ ਹੁਕਮ ਨੂੰ ਮੰਨਣਾ, ਭਾਣੇ ਨੂੰ ਮੰਨਣਾ ਉਹ ਮਨੁੱਖ ਸਿੱਖ ਲੈਂਦਾ। ਇਹ ਅੰਦਰੋਂ ਜੁੜੇ ਹੋਏ ਦੀਆਂ ਸਾਰੀਆਂ ਨਿਸ਼ਾਨੀਆਂ ਨੇ। ਇਸ ਤੋਂ ਅਗਲਾ ਬਚਨ ਕਹਿਣ ਲੱਗੇ ਤਿਸ ਕੀ ਮਹਿਮਾ ਕੌਣ ਬਖਾਨੋ, ਤਿਸ ਕਾ ਗੁਣ ਕਹਿ ਏਕ ਨ ਜਾਣੋ। ਇਹੋ ਜਿਹੇ ਸੇਵਕ ਦੀ ਕਿਹੜੀ ਕਿਹੜੀ ਵਡਿਆਈ ਦੱਸੀ ਜਾਵੇ। ਤਿਸ ਕੀ ਮਹਿਮਾ ਕੌਣ ਬਖਾਨੋ, ਜਿਹੜਾ ਅੰਦਰੋਂ ਜੁੜ ਗਿਆ ਉਹਦੀ ਤਾਂ ਫਿਰ ਕਹਿਣ ਲੱਗੇ ਕਿਹੜੀ ਵਡਿਆਈ ਦੱਸੀਏ ਤੇ ਕਿਹੜੀ ਨਾ ਦੱਸੀਏ। ਬਖਾਨ ਕਰਨ ਦਾ ਮਤਲਬ ਹੈ ਕਿ ਬੋਲਣਾ, ਵਖਿਆਨ ਕਰਨਾ, ਦੱਸਣਾ। ਕਹਿਣ ਲੱਗੇ ਮੈਂ ਕੀ ਦੱਸ ਸਕਦਾ ਹਾਂ, ਤਿਸ ਕਾ ਗੁਣ ਕੈ ਏਕ ਨਾ ਜਾਣੋ, ਮੈਂ ਉਸ ਸੇਵਕ ਦੇ ਇੱਕ ਗੁਣ ਦਾ ਵੀ ਬਿਆਨ ਨਹੀਂ ਕਰ ਸਕਦਾ, ਮੇਰੀ ਸਮਰੱਥਾ ਨਹੀਂ। ਕਿਉਂਕਿ ਜਿਹੜਾ ਮਨੁੱਖ ਅੰਦਰੋਂ ਜੁੜ ਕੇ ਭਜਨ ਬੰਦਗੀ ਨਾਮ ਸਿਮਰਨ ਵਿੱਚ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੰਦਾ ਹੈ ਨਾ, ਸਤਿਗੁਰੂ ਜੀ ਫਰਮਾਨ ਕਰਦੇ ਨੇ ਉਹ ਮਨੁੱਖ ਫਿਰ ਉਹਦੀ ਮਹਿਮਾ ਵਡਿਆਈ ਨੂੰ ਕਹਿਣ ਕਥਨ ਤੋਂ ਬਾਹਰੀ ਹੋ ਜਾਂਦੀ ਹੈ, ਉਹਨੂੰ ਗਾਇਆ ਹੀ ਨਹੀਂ ਜਾ ਸਕਦਾ। ਅਖੀਰਲਾ ਬਚਨ ਇਸ ਪਦੇ ਦਾ ਸਤਿਗੁਰੂ ਜੀ ਫਰਮਾਨ ਕਰਦੇ ਹਨ, ਆਠ ਪਹਿਰ ਪ੍ਰਭ ਬਸੇ ਹਜੂਰੇ, ਕਹੋ ਨਾਨਕ ਸੇਈ ਜਨ ਪੂਰੇ। ਹੁਣ ਪੂਰੇ ਜਨ, ਪੂਰੇ ਭਗਤ ਕੌਣ ਨੇ? ਹੁਣ ਆਪਾਂ ਕਹਿ ਦਈਏ ਕਿ ਹਾਂਜੀ ਇੰਨੇ ਭਗਤ, ਆਪਾਂ ਸਾਰੇ ਭਗਤ ਆਪਣੇ ਆਪ ਨੂੰ ਅਖਵਾ ਲਵਾਂਗੇ, ਪਰ ਚੇਤੇ ਰੱਖਣਾ ਜਦੋਂ ਕਸਵੱਟੀ ਲੱਗਦੀ ਹੈ ਨਾ, ਉਸ ਕਸਵੱਟੀ ਦੇ ਉੱਪਰ ਟਿਕਣਾ ਬਹੁਤ ਮੁਸ਼ਕਿਲ ਹੈ। ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਏ, RAM ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਚੇਤੇ ਰੱਖਣਾ ਉਹ ਮਨੁੱਖ ਇਸ ਕਸਵੱਟੀ ਤੇ ਖਰਾ ਉਤਰਦਾ ਜਿਹੜਾ ਮਨੁੱਖ ਸੰਪੂਰਨ ਤੌਰ ਤੇ ਅੰਦਰੋਂ ਜੁੜ ਕੇ ਪ੍ਰਭੂ ਪਰਮਾਤਮਾ ਦੇ ਨਾਲ ਜੁੜਦਾ ਤੇ ਜਿਹਨੂੰ ਇਹ ਦਾਤ ਮਿਲੀ ਹੈ। ਆਠ ਪਹਿਰ ਪ੍ਰਭ ਬਸੇ ਹਜੂਰੇ, ਅੱਠੇ ਪਹਿਰ ਪਰਮਾਤਮਾ ਨੂੰ ਆਪਣੇ ਅੰਗ ਸੰਗ, ਆਪਣੇ ਹਜ਼ੂਰ ਸਮਝਣਾ, ਆਪਣੇ ਨਾਲ ਸਮਝਣਾ, ਚੇਤੇ ਰੱਖਣਾ, ਉਹਨੂੰ ਹਰ ਵੇਲੇ ਯਾਦ ਰੱਖਣਾ। ਇਹ ਜਿਹੜਾ ਮਨੁੱਖ ਇਸ ਕਾਰਜ ਨੂੰ ਕਰਨਾ ਸਿੱਖ ਲੈਂਦਾ, ਕਹੋ ਨਾਨਕ ਸੇਈ ਜਨ ਪੂਰੇ, ਉਹਨਾਂ ਮਨੁੱਖਾਂ ਨੂੰ ਪੂਰੇ ਕਿਹਾ ਜਾ ਸਕਦਾ ਹੈ। ਉਹ ਮਨੁੱਖ ਅਧੂਰੇ ਨਹੀਂ, ਉਹ ਮਨੁੱਖ ਫਿਰ ਸਹੀ ਰਸਤੇ ਤੇ ਚੱਲ ਕੇ ਆਪਣੇ ਜੀਵਨ ਨੂੰ ਬਤੀਤ ਕਰਦੇ ਨੇ।